ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਖਾਸ ਸ਼ਖਸੀਅਤ ਤੇ ਗੱਲ ਕਰਨੀ ਹੈ, ਜਿਨ੍ਹਾਂ ਨੇ ਪੰਜਾਬੀ ਸਾਹਿਤ, ਇਤਿਹਾਸ ਤੇ ਪੱਤਰਕਾਰਤਾ ਤਿੰਨਾਂ ਖੇਤਰਾਂ ਵਿੱਚ ਮਤਲਬ ਆਪਣੀ ਛਾਪ ਛੱਡੀ ਹੈ।
ਹਾਂਜੀ। ਬਿਲਕੁਲ।
ਸੋਹਣ ਸਿੰਘ ਸੀਤਲ ਜੀ। ਸਾਡੇ ਕੋਲ ਦੇਖੋ ਉਹਨਾਂ ਬਾਰੇ ਕੁਝ ਜਾਣਕਾਰੀ ਹੈ, ਕੁਝ ਸਰੋਤ ਨੇ ਤੇ ਕੋਸ਼ਿਸ਼ ਰਹੇਗੀ ਕਿ ਸਮਝੀਏ ਉਹਨਾਂ ਦੀ ਅਹਿਮੀਅਤ ਕੀ ਸੀ।
ਜੀ।
ਹਾਂਜੀ, ਬਹੁਤ ਜ਼ਰੂਰੀ ਵਿਸ਼ਾ ਹੈ ਇਹ, ਕਿਉਂਕਿ ਸੀਤਲ ਸਾਹਿਬ ਉਹਨਾਂ ਨੂੰ ਅਕਸਰ ਮਤਲਬ ਪੰਜਾਬੀ ਇਤਿਹਾਸ ਲਿਖਣ ਦੇ ਮੋਢੀਆਂ 'ਚ ਗਿਣਿਆ ਜਾਂਦਾ ਹੈ।
ਅੱਛਾ।
ਜਿਹੜਾ ਇਤਿਹਾਸ ਨੂੰ ਲਿਖਣ ਦਾ, ਸਮਝਣ ਦਾ ਤਰੀਕਾ ਹੈ, ਉਹਨੂੰ ਆਮ ਲੋਕਾਂ ਤੱਕ ਅ, ਲੈ ਕੇ ਆਏ। ਕੰਮ ਦੀ ਗਹਿਰਾਈ ਵੀ ਤੇ ਪਹੁੰਚ ਵੀ ਦੋਵੇਂ ਕਮਾਲ ਸਨ।
ਚਲੋ ਫਿਰ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਮੁੱਢਲੀ ਜਾਣਕਾਰੀ, ਜਨਮ ਬਾਰੇ ਕੀ ਪਤਾ ਲੱਗਦਾ ਹੈ?
ਜਨਮ, ਹਾਂਜੀ, ਸਰੋਤ ਦੱਸਦੇ ਨੇ ਪੰਦਰਾਂ ਮਾਰਚ ਉੱਨੀ ਸੌ ਪੰਜ, ਪਿੰਡ ਸੀਤਲ, ਇਹ ਹੁਣ ਪਾਕਿਸਤਾਨ ਵਿੱਚ ਹੈ।
ਅੱਛਾ, ਪਿੰਡ ਸੀਤਲ।
ਤਾਂ ਅਸਲ ਨਾਂ ਸੋਹਣ ਸਿੰਘ ਸੀ।
ਹਾਂ, ਸੋਹਣ ਸਿੰਘ।
ਜੀ।
ਪਰ ਪਿੰਡ ਦੇ ਨਾਂ ਤੇ ਆਪਣੇ ਜਨਮ ਸਥਾਨ ਨਾਲ ਜੁੜੇ ਰਹਿਣ ਲਈ ਸੀਤਲ ਤਖੱਲੁਸ ਰੱਖ ਲਿਆ।
ਇਹ ਵੀ ਖਾਸ ਗੱਲ ਹੈ। ਤੇ ਦੇਹਾਂਤ ਉੱਨੀ ਸੌ ਅੱਸੀ ਵਿੱਚ ਇੱਕੀ ਅਪ੍ਰੈਲ ਨੂੰ। ਹਾਂਜੀ।
ਪੜ੍ਹਾਈ ਬਾਰੇ।
ਪੜ੍ਹਾਈ ਉਹਨਾਂ ਨੇ ਲਾਹੌਰ ਦੇ ਮਸ਼ਹੂਰ ਖਾਲਸਾ ਕਾਲਜ ਤੋਂ ਕੀਤੀ, ਗ੍ਰੈਜੂਏਸ਼ਨ ਉੱਥੋਂ ਦੀ ਹੈ।
ਅੱਛਾ।
ਤੇ ਉਸ ਤੋਂ ਬਾਅਦ ਅ, ਸਫ਼ਰ ਕਈ ਪਾਸੇ ਗਿਆ। ਪਹਿਲਾਂ ਅਧਿਆਪਕ ਰਹੇ, ਫਿਰ ਪੱਤਰਕਾਰਤਾ ਵੱਲ ਆ ਗਏ ਤੇ ਖਾਸ ਕਰਕੇ ਪ੍ਰੀਤ ਲੜੀ ਤੇ ਸਪਤਾਹਿਕ ਸਿਰਜਣਾ ਵਰਗੇ ਰਿਸਾਲੇ।
ਹਾਂ। ਉਹ ਜ਼ਮਾਨੇ ਦੇ ਵੱਡੇ ਨਾਂ ਸਨ ਇਹ ਤਾਂ।
ਬਿਲਕੁਲ, ਉਹਨਾਂ ਦੀ ਸੰਪਾਦਨਾ ਕੀਤੀ। ਇਹ ਮਤਲਬ ਉਹਨਾਂ ਦੇ ਵਿਚਾਰਾਂ ਦੀ ਦਿਸ਼ਾ ਵੀ ਦੱਸਦਾ ਹੈ।
ਸਹੀ ਗੱਲ ਹੈ। ਪਰ ਪੱਤਰਕਾਰੀ ਦੇ ਨਾਲ-ਨਾਲ ਅਸਲ ਵੱਡਾ ਕੰਮ ਤਾਂ ਸ਼ਾਇਦ ਲਿਖਣ ਦਾ ਸੀ, ਹੈ ਨਾ?
ਹਾਂਜੀ, ਬਿਲਕੁਲ। ਤੀਹ ਤੋਂ ਵੱਧ ਕਿਤਾਬਾਂ, ਇਹ ਕੋਈ ਛੋਟੀ ਗੱਲ ਨਹੀਂ।
ਤੀਹ ਤੋਂ ਵੱਧ, ਇਹ ਤਾਂ ਕਮਾਲ ਦੀ ਲਗਨ ਹੈ।
ਹਾਂ, ਤੇ ਸਿਰਫ ਗਿਣਤੀ ਨਹੀਂ, ਕੁਆਲਿਟੀ, ਮਤਲਬ ਪੱਧਰ ਬਹੁਤ ਉੱਚਾ ਸੀ ਲਿਖਤਾਂ ਦਾ। ਸਿੱਖ ਰਾਜ ਕਿਵੇਂ ਬਣਿਆ, ਇਹ ਤਾਂ ਖੈਰ ਬਹੁਤ ਹੀ ਮਸ਼ਹੂਰ ਹੈ।
ਹਾਂ, ਇਸ ਦਾ ਜ਼ਿਕਰ ਤਾਂ ਬਹੁਤ ਆਂਦਾ ਹੈ।
ਹਾਂਜੀ, ਫਿਰ ਕਵਿਤਾ ਵੀ ਲਿਖੀ, ਗੁਰੂ ਕਾ ਬਾਗ ਕਵਿਤਾ ਸੰਗ੍ਰਹਿ ਹੈ, ਫਿਰ ਪੰਜਾਬ ਦਾ ਇਤਿਹਾਸ।
ਅੱਛਾ।
ਤੇ ਇੱਕ ਹੋਰ ਅਹਿਮ ਕਿਤਾਬ ਭਾਰਤ ਦੀ ਆਜ਼ਾਦੀ ਅੰਦੋਲਨ ਵਿੱਚ ਸਿੱਖਾਂ ਦਾ ਯੋਗਦਾਨ। ਮਤਲਬ ਦਾਇਰਾ ਬਹੁਤ ਵੱਡਾ ਸੀ, ਇਤਿਹਾਸ, ਕਵਿਤਾ, ਸਮਾਜ।
ਤੇ ਉਹਨਾਂ ਦੀ ਲਿਖਣ ਸ਼ੈਲੀ ਬਾਰੇ ਕੀ ਕਿਹਾ ਜਾਂਦਾ ਹੈ? ਮਤਲਬ ਕੀ ਖਾਸ ਸੀ?
ਦੇਖੋ, ਖਾਸੀਅਤ ਇਹ ਸੀ, ਜੋ ਸਰੋਤ ਦੱਸਦੇ ਨੇ, ਕਿ ਇੱਕ ਪਾਸੇ ਤਾਂ ਉਹ ਬੜੇ ਅ, ਵਿਗਿਆਨਿਕ ਢੰਗ ਨਾਲ ਤੱਥਾਂ ਤੇ ਆਧਾਰਿਤ ਗੱਲ ਕਰਦੇ ਸੀ, ਪਰ ਦੂਜੀ ਪਾਸੇ ਭਾਸ਼ਾ ਬਿਲਕੁਲ ਸਰਲ, ਸੌਖੀ, ਆਮ ਪਾਠਕ ਨੂੰ ਵੀ ਸਮਝ ਆ ਜਾਵੇ, ਰੌਚਕ ਬਣਾ ਦਿੰਦੇ ਸੀ ਇਤਿਹਾਸ ਨੂੰ।
ਹੂੰ। ਇਹ ਸੰਤੁਲਨ ਬਣਾਉਣਾ ਬਹੁਤ ਔਖਾ ਹੁੰਦਾ ਹੈ, ਮਤਲਬ ਗਹਿਰਾਈ ਵੀ ਹੋਵੇ ਤੇ ਸਰਲਤਾ ਵੀ।
ਇਹੀ ਇਹੀ ਤਾਂ ਕਮਾਲ ਸੀ। ਉਹ ਮੰਨਦੇ ਸੀ ਕਿ ਇਤਿਹਾਸ ਸਿਰਫ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਲਈ ਨਹੀਂ, ਇਹ ਆਮ ਲੋਕਾਂ ਦਾ ਹੈ, ਉਹਨਾਂ ਦੀ ਵਿਰਾਸਤ ਹੈ।
ਹਾਂ।
ਇਸ ਲਈ ਗੁੰਝਲਦਾਰ ਗੱਲਾਂ ਨੂੰ ਵੀ ਉਹਨਾਂ ਦੇ ਕਾਰਨ, ਉਹਨਾਂ ਦੇ ਨਤੀਜੇ ਬੜੇ ਸਪਸ਼ਟ ਤਰੀਕੇ ਨਾਲ ਦੱਸਦੇ ਸੀ।
ਖਾਸ ਕਰਕੇ ਸਿੱਖ ਇਤਿਹਾਸ ਬਾਰੇ ਕਹਿੰਦੇ ਨੇ ਬਹੁਤ ਕੰਮ ਕੀਤਾ।
ਹਾਂਜੀ, ਬਹੁਤ ਡੂੰਘੀ ਖੋਜ ਸੀ ਉਸ ਤੇ, ਤੇ ਉਸ ਨੂੰ ਇੱਕ ਤਰ੍ਹਾਂ ਕਹਾਣੀ ਵਾਂਗ ਦਿਲਚਸਪ ਬਣਾ ਕੇ ਪੇਸ਼ ਕੀਤਾ।
ਪਰ ਤੱਥਾਂ ਨਾਲ ਸਮਝੌਤਾ ਨਹੀਂ। ਇਹ ਬਹੁਤ ਜ਼ਰੂਰੀ ਗੱਲ ਹੈ।
ਤਾਂ ਇਸੇ ਕਰਕੇ ਸ਼ਾਇਦ ਉਹਨਾਂ ਨੂੰ ਪੰਜਾਬੀ ਇਤਿਹਾਸ ਲਿਖਣ ਦੇ ਮੋਢੀ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਇਸ ਨੂੰ ਆਮ ਲੋਕਾਂ ਤੱਕ ਪਹੁੰਚਾਇਆ।
ਹਾਂ, ਇੱਕ ਤਾਂ ਇਹ ਵੱਡਾ ਕਾਰਨ ਹੈ, ਪਰ ਸਿਰਫ ਇਹੀ ਨਹੀਂ, ਇੱਕ ਹੋਰ ਗੱਲ ਜੋ ਸਰੋਤਾਂ 'ਚ ਮਿਲਦੀ ਹੈ, ਉਹ ਹੈ ਤੱਥਾਂ ਦੀ ਸ਼ੁੱਧਤਾ ਤੇ ਜ਼ੋਰ।
ਅੱਛਾ।
ਵੈਰੀਫਿਕੇਸ਼ਨ, ਵਿਸ਼ਲੇਸ਼ਣ ਬਹੁਤ ਡੂੰਘਾ ਹੁੰਦਾ ਸੀ। ਤੇ ਇੱਕ ਹੋਰ ਬਹੁਤ ਅਹਿਮ ਨੁਕਤਾ, ਉਹ ਸਿਆਸੀ ਘਟਨਾਵਾਂ ਨੂੰ ਸਿਰਫ ਸਿਆਸਤ ਦੇ ਨਜ਼ਰੀਏ ਤੋਂ ਨਹੀਂ ਦੇਖਦੇ ਸੀ।
ਫਿਰ ਕਿਵੇਂ?
ਉਸ ਵੇਲੇ ਦੇ ਸਮਾਜ, ਆਰਥਿਕ ਹਾਲਾਤ, ਸੱਭਿਆਚਾਰ, ਉਹ ਸਾਰੇ ਮਾਹੌਲ ਦੇ ਵਿੱਚ ਰੱਖ ਕੇ ਦੇਖਦੇ ਸੀ।
ਅੱਛਾ, ਪੂਰਾ ਪ੍ਰਸੰਗ ਸਮਝਾਉਂਦੇ ਸੀ।
ਹਾਂਜੀ, ਬਿਲਕੁਲ। ਇਸ ਨਾਲ ਉਹਨਾਂ ਦਾ ਕੰਮ ਹੋਰ ਵੀ ਭਰੋਸੇਯੋਗ ਤੇ ਮਤਲਬ ਮੁਕੰਮਲ ਲੱਗਦਾ ਹੈ।
ਇਹ ਬਹੁਤ ਦਿਲਚਸਪ ਗੱਲ ਹੈ, ਸਿਰਫ ਇਹ ਨਹੀਂ ਦੱਸਣਾ ਕਿ ਕੀ ਹੋਇਆ, ਸਗੋਂ ਕਿਉਂ ਤੇ ਕਿਵੇਂ ਹੋਇਆ, ਉਸ ਦੇ ਪਿੱਛੇ ਕੀ ਸੀ।
ਬਿਲਕੁਲ।
ਉਹ ਜਿਹੜੀ ਕਿਤਾਬ ਹੈ, ਸਿੱਖ ਰਾਜ ਕਿਵੇਂ ਬਣਿਆ, ਉਸ ਬਾਰੇ ਕੋਈ ਖਾਸ ਗੱਲ ਪਤਾ ਲੱਗਦੀ ਹੈ?
ਹੂੰ। ਹਾਂ, ਉਸ ਨੂੰ ਤਾਂ ਇੱਕ ਬੁਨਿਆਦੀ ਕਿਤਾਬ ਮੰਨਿਆ ਜਾਂਦਾ ਹੈ ਸਿੱਖ ਇਤਿਹਾਸ ਨੂੰ ਸਮਝਣ ਲਈ। ਕਹਿੰਦੇ ਨੇ ਉਸ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਉਭਾਰ, ਸਿੱਖ ਸਾਮਰਾਜ ਦੀ ਸਥਾਪਨਾ, ਉਸ ਦੇ ਕਾਰਨ ਬੜੇ ਅ, ਤਰਕ ਨਾਲ ਸਮਝਾਏ ਨੇ।
ਹੂੰ।
ਕਿ ਸਿਰਫ ਲੜਾਈਆਂ ਤੇ ਨਹੀਂ, ਸਗੋਂ ਉਸ ਦੌਰ ਦੀਆਂ ਸਮਾਜਿਕ, ਰਾਜਨੀਤਿਕ ਹਾਲਾਤਾਂ ਦਾ ਬਾਰੀਕੀ ਨਾਲ ਵਿਸ਼ਲੇਸ਼ਣ ਕੀਤਾ।
ਤਾਂ ਹੀ ਅੱਜ ਵੀ ਓਨੀ ਹੀ ਅਹਿਮ ਹੈ।
ਹਾਂਜੀ, ਖੋਜਾਰਥੀ ਵੀ ਪੜ੍ਹਦੇ ਨੇ ਤੇ ਆਮ ਪਾਠਕ ਵੀ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਸੋਹਣ ਸਿੰਘ ਸੀਤਲ ਸਿਰਫ ਇੱਕ ਲੇਖਕ ਜਾਂ ਇਤਿਹਾਸਕਾਰ ਨਹੀਂ ਸਨ, ਉਹ ਇੱਕ ਤਰ੍ਹਾਂ ਦੇ ਬੁੱਧੀਜੀਵੀ ਸਨ।
ਬਿਲਕੁਲ।
ਜਿਨ੍ਹਾਂ ਨੇ ਪੰਜਾਬ ਦੇ ਅਤੀਤ ਨੂੰ, ਸਾਡੀ ਵਿਰਾਸਤ ਨੂੰ ਨਾ ਸਿਰਫ ਸਮਝਿਆ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਂਭਣ ਦਾ ਬਹੁਤ ਵੱਡਾ ਕੰਮ ਕੀਤਾ।
ਹਾਂ, ਤੇ ਇਤਿਹਾਸ ਨੂੰ ਨਾ ਉਹ ਅਕਾਦਮਿਕ, ਮਤਲਬ ਯੂਨੀਵਰਸਿਟੀਆਂ ਦੇ ਦਾਇਰਿਆਂ ਚੋਂ ਕੱਢ ਕੇ ਆਮ ਲੋਕਾਂ ਦੇ ਘਰਾਂ ਤੱਕ ਲੈ ਗਏ।
ਹਾਂ, ਇਹ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ। ਸਿਰਫ ਇਤਿਹਾਸ ਲਿਖਿਆ ਹੀ ਨਹੀਂ, ਲੋਕਾਂ ਵਿੱਚ ਇਤਿਹਾਸ ਪੜ੍ਹਨ ਦੀ ਰੁਚੀ ਵੀ ਪੈਦਾ ਕੀਤੀ, ਇੱਕ ਨਜ਼ਰੀਆ ਦਿੱਤਾ। ਉਹਨਾਂ ਦੀਆਂ ਲਿਖਤਾਂ ਅੱਜ ਵੀ ਇੱਕ ਮਜ਼ਬੂਤ ਨੀਂਹ ਨੇ।
ਜਾਂਦੇ ਜਾਂਦੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ, ਜਿਵੇਂ ਸੀਤਲ ਜੀ ਨੇ ਆਪਣੇ ਸਮੇਂ ਦੇ ਹਿਸਾਬ ਨਾਲ, ਆਪਣੇ ਸਾਧਨਾਂ ਨਾਲ ਇਤਿਹਾਸ ਨੂੰ ਇੰਨਾ ਸੌਖਾ ਤੇ ਦਿਲਚਸਪ ਬਣਾ ਕੇ ਪੇਸ਼ ਕੀਤਾ, ਅੱਜ ਦਾ ਯੁੱਗ ਤਾਂ ਬਹੁਤ ਤੇਜ਼ ਹੈ, ਡਿਜੀਟਲ ਹੈ।
ਹੂੰ।
ਕੀ ਸਾਨੂੰ ਇਤਿਹਾਸ ਨੂੰ ਉਸੇ ਤਰ੍ਹਾਂ ਸਰਲ ਤੇ ਰੋਚਕ ਬਣਾਉਣ ਲਈ ਉਹਨਾਂ ਦੇ ਤਰੀਕਿਆਂ ਤੋਂ ਸਿੱਖਣਾ ਚਾਹੀਦਾ ਹੈ ਜਾਂ ਹੁਣ ਢੰਗ ਬਿਲਕੁਲ ਬਦਲ ਗਏ ਨੇ?
ਹਾਂ, ਇਹ ਸੋਚਣ ਵਾਲੀ ਗੱਲ ਹੈ। ਕੀ ਉਹ ਪਹੁੰਚ ਅੱਜ ਵੀ ਕੰਮ ਕਰ ਸਕਦੀ ਹੈ ਜਾਂ ਸਾਨੂੰ ਨਵੇਂ ਤਰੀਕੇ ਲੱਭਣੇ ਪੈਣਗੇ ਇਸ ਨਵੀਂ ਪੀੜ੍ਹੀ ਤੱਕ ਪਹੁੰਚਣ ਲਈ?